ਬੀਟੀ ਅਪੇਖਸ਼ਾ ਵੱਲੋਂ ਇੱਕ ਨਵਾਂ ਇੰਡੀਆ ਬੁੱਕ ਅਫਰ ਰਿਕਾਰਡ ਬਣਾਇਆ ਗਿਆ ਇੱਕ ਤੋਂ ਲੈ ਕੇ 100 ਤੱਕ ਦੇ ਸਕੁਅਰ ਵੈਲਿਊਜ਼ ਨੂੰ ਸਭ ਤੋਂ ਫਾਸਟ ਕੀਤਾ ਉਸਨੇ 2 ਮਿੰਟ 11 ਸਕਿੰਟ ਦੇ ਵਿੱਚ ਨਵਾਂ ਇੰਡੀਆ ਬੁੱਕ ਅਫਰ ਰਿਕਾਰਡ ਬਣਾਇਆ ਹੈ ਮੈਨੇ 1 ਤੋਂ 100 ਤੱਕ ਦੇ ਸਕੁਅਰ 2 ਮਿੰਟ 11 ਸਕਿੰਟ ਜਿਵੇਂ ਸਭ ਤੋਂ ਤੇਜ਼ੀ ਨਾਲ ਹਾਰੀ ਦਿੱਤੇ ਹਨ ਇਸ ਲਈ ਮੈਨੂੰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸਾਹਮਣੇ ਵੀ ਆਨਰ ਦਿੱਤਾ ਹੈ ਅੱਜ ਮੇਰੇ ਲਈ ਬੇਹਦੀ ਖੁਸ਼ੀ ਭਰਿਆ ਦਿਨ ਹੈ ਗਿਆ ਬੇਟੀ ਅਪੇਕਸ਼ਾ ਵੱਲੋਂ ਇੱਕ ਨਵਾਂ ਇੰਡੀਆ ਬੁੱਕ ਆਫ ਰਿਕਾਰਡ ਬਣਾਇਆ ਗਿਆ ਇੱਕ ਤੋਂ ਲੈ ਕੇ 100 ਤੱਕ ਦੇ ਸਕੁਅਰ ਵੈਲਿਊਜ਼ ਨੂੰ ਸਭ ਤੋਂ ਫਾਸਟ ਕੀਤਾ ਉਸਨੇ 2 ਮਿੰਟ 11 ਸੈਕਿੰਡ ਦੇ ਵਿੱਚ ਤੇ ਇੰਡੀਆ ਬੁੱਕ ਰਿਕਾਰਡ ਨੂੰ ਸਭ ਤੋਂ ਫਾਸਟ ਕਰਨ ਵਾਲੇ ਬੱਚੇ ਦਾ ਖਿਤਾਬ ਦਿੱਤਾ ਇੱਕ ਤਾਂ ਇਹ ਖੁਸ਼ੀ ਦਾ ਰੀਜ਼ਨ ਹੈਗਾ ਸੈਕਿੰਡ ਖੁਸ਼ੀ ਦਾ ਕਾਰਨ ਹੈਗਾ ਅੱਜ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸਾਹਿਬ ਵੱਲੋਂ ਵੀ ਉਸਨੂੰ ਇਸ ਪ੍ਰਾਪਤੀ ਦੇ ਲਈ ਸਨਮਾਨਿਤ ਕੀਤਾ ਗਿਆ ਆਪਣੇ ਦਫ਼ਤਰ ਦੇ ਵਿੱਚ ਉੱਚੇ ਰੂਪ ਦੇ ਵਿੱਚ ਦਸ਼ਨਾ ਬੰਦਾ ਹੈ ਕਿ ਬੇਟੀ ਦੇ ਇਸ ਤੋਂ ਪਹਿਲਾਂ ਵੀ ਇੱਕ ਇੰਡੀਆ ਬੁੱਕ ਆਫ ਰਿਕਾਰਡ ਹੈ ਇੱਕ ਆਸ਼ੀਆ ਬੁੱਕ ਆਫ ਰਿਕਾਰਡ ਹੈ ਅਤੇ ਦੋ 월ਡ ਰਿਕਾਰਡ ਉਸਦੇ ਨਾਂ ਅਲਰੇਡੀ ਮੈਥ ਦੇ ਹਨ ਉਸਨੇ ਤਿੰਨ ਵੱਖ-ਵੱਖ ਨੈਸ਼ਨਲ ਔਰ ਇੰਟਰਨੈਸ਼ਨਲ ਮੈਥੈਮੈਟਿਕਸ ਕੰਪੀਟੀਸ਼ਨ ਵੀ ਜਿੱਤੇ ਹਨ ਇਹਨਾਂ ਸਾਰੀਆਂ ਪ੍ਰਾਪਤੀਆਂ ਨੂੰ ਦੇਖਦੇ ਹੋਏ ਕਿਸੇ ਵੀ ਮਾਤਾ-ਪਿਤਾ ਲਈ ਫਖਰ ਤਾਂ ਹੋਣਾ ਬੰਦਾ ਹੀ ਹੈ ਇਹ ਸਿਰਫ ਸਾਨੂੰ ਹੀ ਫਖਰ ਮਹਿਸੂਸ ਨਹੀਂ ਹੁੰਦਾ ਸਾਨੂੰ ਇਹ ਲੱਗਦਾ ਵੀ ਇਹਨਾਂ ਅਚੀਵਮੈਂਟਸ ਨਾਲ ਸਾਡਾ ਸ਼ਹਿਰ ਰਾਮਪਰਾ ਫੂਲਾ ਉਹਦਾ ਨਾਮ ਵੀ ਪੂਰੇ ਭਾਰਤ ਦੇ ਵਿੱਚ ਪੂਰੇ ਇੰਟਰਨੈਸ਼ਨਲ ਲੈਵਲ ਤੇ ਵੀ ਨਾਮ ਬਣਿਆ ਹੈ ਤੇ ਜਿਸ ਦੇ ਲਈ ਸਾਰੇ ਲੋਕਾਂ ਦੀ ਦੁਆਵਾਂ ਵੀ ਇਸ ਦੇ ਵਿੱਚ ਸ਼ਾਮਲ ਹਨ ਲੇਕ ਨਵਾਂ ਇੰਡੀਆ ਬੁੱਕ ਰਿਕਾਰਡ ਬਣਾਇਆ ਹੈ ਮੈਨੇ 1.7 ਅਕ ਦੇ ਸਕੁਅਰ 2 ਮਿੰਟ 11 ਸੈਕਿੰਡ ਦੇ ਵਿੱਚ ਸਭ ਤੋਂ ਤੇਜ਼ੀ ਨਾਲ ਹੱਲ ਕੀਤੇ ਹਨ ਇਸ ਲਈ ਮੈਨੂੰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸਾਹਿਬ ਨੇ ਵੀ ਆਨਰਿਡ ਦਿੱਤਾ ਹੈ ਇਹ ਇਹ ਮੈਨੂੰ ਇਸ ਗੱਲ ਤੇ ਬਹੁਤ ਖੁਸ਼ੀ ਹੋ ਰਹੀ ਹੈ ਇਹ ਜਿਹੜਾ ਰਿਕਾਰਡ ਹੈ ਇਹ ਮੈਂ ਆਪਣੇ ਮਾਤਾ ਪਿਤਾ ਜੋ ਮੇਰੇ ਬੈਕਗ੍ਰਾਉਂਡ ਟੀਚਰ ਹਨ ਉਹਨਾਂ ਦਾ ਉਹਨਾਂ ਦੀ ਬਲੇਸਿੰਗਸ ਤੋਂ ਉਹਨਾਂ ਦੇ ਹਾਰਡ ਵਰਕ ਕਰਕੇ ਬਣਾ ਪਾਈ ਹੈ ਮੈਂ ਉਹਨਾਂ ਨੂੰ ਬਹੁਤ ਧੰਨਵਾਦ ਦੇਣਾ ਚਾਹਾਂਗੀ ਇਹ ਰਿਕਾਰਡਸ ਹਰ ਇੱਕ ਜਵਾਗ ਬਣਾ ਸਕਦੇ ਹੈ ਬਸ ਉਹਨੂੰ ਕਦੇ ਉਹਨਾਂ ਦੀ ਲਾਈਫ ਦੇ ਵਿੱਚ ਡਿਸਪਲਿਨ ਦੀ ਲੋੜ ਹੈ ਤੇ ਉਹਨੂੰ ਰੋਜ਼ ਮਿਹਨਤ ਤੇ ਹਾਰਡ ਵਰਕ ਦੀ ਲੋੜ ਹੈ